ਮੇਰੇ ਕੋਲ ਤੇ ਤੁਰਿਆ ਵੀ ਨਹੀਂ ਜਾਂਦਾ, ਰੋਟੀ ਪਾਣੀ ਵੀ ਨਹੀਂ ਬਣਾਇਆ। ਮੁੰਡਾ ਤੇ ਟਿਊਸ਼ਨ ਗਿਆ, ਉਹਨੇ ਤੇ ਆ ਕੇ ਰੋਟੀ ਮੰਗਣੀ। ਮੈਂ ਤੇ ਨਾ ਸਬਜ਼ੀ ਧਰੀ ਤੇ ਨਾ ਰੋਟੀ ਪਕਾਈ। ਇੱਕ ਤੇ ਵੀ ਆਹ ਆਪਰੇਸ਼ਨ ਜਿਹਾ ਕਰਾ ਲਿਆ ਵਾ, ਇਹਦੇ ਨਾਲ ਜ਼ਿਆਦਾ ਹੀ ਹੁਣ ਮੇਰੇ ਕੋਲ ਤੇ ਤੁਰਿਆ ਤਰਿਆ ਹੀ ਨਹੀਂ ਜਾਂਦਾ। ਪਤਾ ਨਹੀਂ ਕੀ ਹੋ ਗਿਆ। ਪੰਮੋ ਵੱਲ ਜਾਨੀ ਆ, ਖਰੇ ਚਾਰ ਕੁ ਫੁਲਕੇ ਲਾ ਹੀ ਦਊਗੀ। ਪਤਾ ਤਾਂ ਹੈਗਾ ਵੀ ਮੈਂ ਠੀਕ ਨਹੀਂ ਆ। ਗੁਆਂਢ ਹੀ ਗੁਆਂਢ ਦੇ ਕੰਮ ਆਉਂਦਾ। ਜੇ ਅੱਜ ਮੇਰੀਆਂ ਲਾਹ ਦੂ ਤੇ ਕੱਲ੍ਹ ਨੂੰ ਮੈਂ ਵੀ ਇਹਦੀਆਂ ਲਾਹ ਦੂੰਗੀ। ਜੇ ਜਵਾਬ ਦੇ ਦੂ ਤੇ ਆਪਾਂ ਵੀ ਜਵਾਬ ਦੇ ਦਿਆ ਕਰਾਂਗੇ। ਮੈਂ ਪੁੱਛ ਕੇ ਆਉਣੀ ਆ, ਜੇ ਚਾਰ ਕੁ ਫੁਲਕੇ ਮੇਰੇ ਲਾ ਦੂਗੀ ਤੇ। ਮੈਂ ਪੁੱਛਦੀ ਆ ਕੀ ਆਂਦੀ। ਆਹ ਵੀ ਵੇਖ ਲਾ, ਕਿਤੇ ਜੇ ਘਾਹ ਤੇ ਕਿਤੇ ਵਿਹੜਾ ਤੇ ਲੱਗਦਾ ਹੀ ਨਹੀਂਗਾ, ਐਂ ਲੱਗਦਾ ਜਿਵੇਂ ਵਾਹਣ ਹੁੰਦਾ। ਕੀ ਸਾਰਾ ਦਿਨ ਕੁਛ ਨਹੀਂ ਹੋਣਾ। ਚੱਲ।
ਚੱਲ ਮਣਾ, ਕਿੰਨਾ ਕੁ ਚਿਰ ਇੱਥੇ ਪਿਆ ਰਵੇਂਗਾ? ਤੂੰ ਐਂ ਕਰ, ਕੋਈ ਕੰਮ ਧੰਦਾ ਕਰ, ਕਰਨਾ ਹੀ ਪੈਣਾ। ਜੀ ਤੇ ਕਰਦਾ ਹੀ ਨਹੀਂ ਆ ਤੇ ਰੋਜ਼ ਰਹਿੰਦਾ।
ਪੰਮੋ, ਘਰੇ ਆ?
ਆਹੋ, ਘਰੇ ਆ, ਜਾ।
ਨਹੀਂ ਆ।
ਆ ਜਾ, ਘਰੇ ਹੀ ਆ, ਮੈਂ ਕਿੱਥੇ ਜਾਣਾ? ਤੈਨੂੰ ਪਤਾ ਉੱਤੋਂ ਤੇ ਇੰਨਾ ਸਾਰਾ ਦਿਨ ਮੀਂਹ ਲੱਥਾ ਪਿਆ ਵਾ, ਹੈਂ।
ਆਹੋ ਨੀ, ਮੀਂਹ ਤੇ ਹਟਣ ਦਾ ਨਾਂ ਹੀ ਨਹੀਂ ਲੈਂਦਾ ਤੇ ਬੜੇ ਹੀ ਥਾਵਾਂ ਤੇ ਪਾਣੀ ਆ ਗਿਆ, ਪਾਣੀ ਆ ਗਿਆ। ਹਾਏ ਹਾਏ ਨੀ, ਆ ਜਾ ਨੀ, ਇੱਥੇ ਬਹਾ ਹੀ ਤੈ ਹਾਂ, ਆ ਜਾ ਇੱਥੇ।
ਹਾਏ, ਤੂੰ ਆ ਕਿੱਦਾਂ ਗਈ ਤੁਰ ਕੇ, ਹੈਂ? ਹਾਏ, ਤੇਰਾ ਆਪਰੇਸ਼ਨ ਹੋਇਆ ਹਜੇ ਨਵਾਂ ਨਵਾਂ, ਤੂੰ ਘਰੇ ਕੋਲ ਵਿਆਹ ਕਰ, ਬਸ ਤੂੰ ਵੀ ਬਹਿ ਨਹੀਂ ਸਕਦੀ, ਇਹਦਾ ਮੈਂ ਹਿਸਾਬ ਲਾ ਲਾਂ।
ਨਹੀਂ ਭੈਣਾ ਪੰਮੋ, ਕੀ ਆ, ਐਵੇਂ ਮੈਂ ਕਿਹਾ ਚੱਲ ਮਾੜਾ ਤੁਰ ਫਿਰ ਆਉਣੀ ਆ। ਅੱਜ 10-15 ਦਿਨ ਹੋ ਗਏ ਆ, 15 ਕੁ ਦਿਨ ਆਂਦੇ ਜ਼ਿਆਦਾ ਹੁੰਦਾ ਵਾ।
ਆਹੋ, ਇੰਨੇ ਕੁ ਦਿਨ ਹੁੰਦਾ ਵਾ, ਹੁਣ ਤੂੰ ਆਪਣਾ ਸੁੱਖ ਨਾਲ ਕਰਿਆ ਕਰ।
ਹਾਂ, ਕੰਮ ਮੈਂ ਤੇ ਲੈ ਭੈਣ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ, ਮੈਂ ਤਾਂ ਤੇਰੇ ਕੋਲ ਕੰਮ ਆਈ ਸੀ ਸਗੋਂ।
ਆਹੇ, ਕਿਹੜਾ ਕੰਮ ਆ ਗਈ ਤੂੰ?
ਹੈਗਾ ਮੇਰੇ ਏਦਾਂ ਦੁੱਖ ਜੇ ਦਾ, ਮੈਂ ਆਖਣ ਡਈ ਹਾਂ ਮੇਰੇ ਚਾਰ ਕੁ ਫੁਲਕੇ ਲਾ ਦੇ, ਮੁੰਡਾ ਗਿਆ ਟਿਊਸ਼ਨ, ਉਹਨੇ ਆਣ ਕੇ ਰੋਟੀ ਮੰਗਣੀ ਆ ਤੇ ਮੇਰੇ ਕੋਲ ਤੇ ਭੈਣਾ ਮੈਂ ਰੋਟੀ ਨਹੀਂ ਪੱਕਦੀ। ਜਦੋਂ ਮੈਂ ਵੇਲਦੀ ਆ ਨਾ, ਜ਼ੋਰ ਬੜੀ ਚੀਜ਼ ਆਉਂਦਾ ਈ। ਤੇ ਮੈਂ ਵੇਲਦੀ ਆ ਨਾ ਰੋਟੀ, ਫਿਰ ਜ਼ੋਰ ਜਿਹਾ ਆਉਂਦਾ ਤੇ ਡਾਕਟਰਾਂ ਦਾ ਸੀ ਜੇ ਮਹੀਨਾ ਕੁ ਪਰਹੇਜ਼ ਕਰੀਂ। ਤੇ ਜੇ ਚਾਰ ਕੁ ਫੁਲਕੇ ਲਾ ਦੇ ਤੇ ਕੌਲੀ ਸਬਜ਼ੀ ਦੀ ਦੇ ਦੇ, ਸਾਰ ਲੈਣਾ ਸਾਰੇ
ਚਵਾਂ। ਕਿਹੋ ਜਿਹੀ ਗੱਲ ਕਰਦੀ? ਮੈਂ ਤੇ ਆਪ ਉੱਥੇ ਖਲੋਤੀ, ਸਿਰ ਮੇਰਾ ਦੁਖਣ ਡਿਆ ਗੋਡੇ ਗੋਡੇ, ਹੈਂ। ਤੇ ਮੈਂ ਤਾਂ ਹਜੇ ਸੋਚਣ ਡਈ ਵੀ ਕੀ ਧਰਾਂ ਤੇ ਕੀ ਕਰਾਂ, ਤੇ ਤੂੰ ਫੁਲਕੇ ਲੈਣ ਵੀ ਆ ਗਈ ਟਾਈਮ ਨਾਲ।
ਵੇ ਪੰਮੋ, ਗਵਾਂਢ ਗਵਾਂਢ ਤੇ ਕੰਮ ਆਉਂਦਾ, ਮੈਂ ਤੇ ਬੜੇ ਮਾਣ ਤਾਣ ਨਾਲ ਆਈ ਸੀ ਤੇਰੇ ਕੋਲੇ।
ਨਾਲੇ ਮੇਰੀ ਗੱਲ ਸੁਣ, ਉਹ ਤੇ ਉਹਨਾਂ ਨੇ ਭਾਰੀ ਚੀਜ਼ ਚੁੱਕਣੀ, ਉਹ ਤੇ ਅਗਲੇ ਦਿਨ ਭਾਵੇਂ ਆਪਰੇਸ਼ਨ ਤਾਂ ਮੈਂ ਵੀ ਤੇ ਕਰਾਇਆ ਹੀ ਸੀਗਾ।
ਤੂੰ ਤੇ ਹੱਦ ਹੀ ਕਰਦੀ।
ਇਹਦੇ ਵਿੱਚ ਕਿਹੜੀ ਗੱਲ ਵਾ? ਮੈਂ ਤੇ ਅਗਲੇ ਦਿਨ ਸਾਰਾ ਕੁਝ ਕਰ ਲਾ ਪਈ, ਰੋਟੀ ਪਾਣੀ ਦਾ ਨਹੀਂ ਨਾਲੇ ਕੋਈ ਡਰ ਹੁੰਦਾ।
ਕਰੂੰਗੀ ਭੈਣਾ, ਮੈਂ ਵੀ ਕਰੂੰਗੀ, ਕੀਤੇ ਗੁਜ਼ਾਰਾ ਹੋਣਾ, ਮੈਨੂੰ ਕਿੰਨੇ ਰੋਜ਼ ਪੱਕੀਆਂ
ਨਾਲੇ ਸੁੱਖ ਨਾਲ ਤੂੰ 15 ਦਿਨ ਤੇ ਹੋ ਗਏ, ਹੈਂ। ਵੀ ਹੁਣ ਤੇ ਤੂੰ ਆਪਦਾ ਘਰੇ ਰੋਟੀ ਪਾਣੀ, ਊਂ ਸਿੱਧਾ ਕਹਿ, ਵੈਸੇ ਜਦੋਂ ਕੋਈ ਦਾ ਵੇਲੀਆਂ ਚਾਰ ਕੁ ਦਿਨ ਖਾ ਲਈਏ ਨਾ, ਵੈਸੇ ਜੀ ਨਹੀਂ ਕਰਦਾ।
ਕੰਮ ਨੂੰ।
ਲੈ ਭੈਣਾ, ਮੈਂ ਤੇ ਤੇਰੇ ਕੋਲ ਫੁਲਕੇ ਚਾਰ ਆਪਣੀ ਲੋੜ ਨੂੰ ਆਈ ਸੀ, ਤੂੰ ਤੇ ਚਾਰ ਬੱਤੀ ਮੈਨੂੰ ਅੱਗੋਂ ਗੱਲਾਂ ਸੁਣਾਤੀਆਂ। ਅੱਜ ਮੇਰੀਆਂ ਪਕਾ ਦੇਂਗੀ, ਕੱਲ ਨੂੰ ਮੈਂ ਤੇਰੀਆਂ ਪਕਾ ਦੂੰਗੀ।
ਨਹੀਂ, ਮੈਂ ਤੇ ਆਪ ਮੌਸਮ ਵੱਲੋਂ ਵੇਖ ਕੇ, ਮੈਂ ਤੇ ਨਨਾਣ ਨੇ ਚਾਰ ਕੁ ਫੁਲਕੇ ਪਕਾਏ ਆ ਤੇ ਮੈਂ ਤੇ ਆਪ ਝਿੱਸੀ ਜੀ ਵੱਟਣ ਡਈ ਆ, ਕਦੀ ਉੱਥੇ ਬਹਿ ਜਾਂਦੀ, ਕਦੀ ਉਹ ਅੰਦਰ ਵੜ, ਕਦੀ ਉਹ ਅੰਦਰ ਵੜ। ਮੈਂ ਤੇ ਲਾਉਂਦੀ ਹਾਂ, ਰੁਕ ਜਾ, ਅੱਜ ਤੇ ਮੀਂਹ ਨਹੀਂ ਰੁਕਿਆ। ਮੈਂ ਤੇ ਇਰਾਦਾ ਸੀ ਚਾਰ ਦਿਨ ਆ, ਚੱਲ ਚਿੱਕੜ ਚਿਕੜੀ ਜਿਹੇ ਲੰਘ ਜਾਣਗੇ, ਚਾਰ ਦਿਨ ਪੇਕੇ ਲਾ ਆਉਂਗੀ। ਇੱਕ ਤੇ ਆ ਖੱਤੇ ਪੈ ਗਿਆ, ਨਹੀਂ ਤਾਂ ਅੱਜ ਤੇ ਮੈਂ ਨਿਕਲ ਜਾਣਾ ਸੀ।
ਹਾਏ ਨੀ, ਮੇਰੇ ਨਿਆਣਿਆਂ ਤੇ ਤਰਸ ਕਰ ਲਾ, ਚੱਲ ਮੇਰੇ ਤੇ ਨਹੀਂ ਆਉਂਦਾ, ਨਿਆਣੇ ਭੁੱਖੇ ਸੌਣਗੇ, ਤੈਨੂੰ ਅਸੀਸਾਂ ਦੇਣਗੇ, ਢਿੱਡ ਭਰ ਲੈਣਗੇ ਤੇ।
ਪੁੱਛ, ਜਿਹਦੇ ਪਕਾਉਂਦੀ ਹੈ ਚਾਰ ਨਾ ਤੇਰੀ ਸੱਸ ਨਹੀਂ ਪਕਾ ਕੇ ਦਿੰਦੀ?
ਨਾ ਨੀ ਭੈਣਾ ਉਹ। ਨੀ ਕਿੱਥੇ, ਦੋ ਕੁ ਦਿਨ ਲਾਈਆਂ, ਹੁਣ ਅਗਲੀਆਂ ਦੀ ਕਰ ਲਾ ਤੇ ਮੇਰੇ ਕੋਲ ਤੇ ਹੁੰਦਾ ਨਹੀਂ, ਤੈਨੂੰ ਮੈਂ ਸਹੀ ਦੱਸਾਂ। ਮੈਂ ਨੀ, ਮਹੀਨਾ ਡੇਢ ਮਹੀਨਾ ਹੋ ਜੇ, ਸਰੀਰ ਪੱਕ ਜੂਗਾ। ਅੱਜ ਨਹੀਂ ਕੋਈ ਦਿੰਦਾ ਤੇ ਕੱਲ ਨੂੰ ਕਿੰਨੇ ਦੇ ਦੇਣੀਆਂ?
ਨਹੀਂ, ਇਹ ਕਿਤੇ ਹੈ ਵਾ ਛਿਲਾ ਕੱਟਣ ਦੀ ਆ। ਡੇਢ ਮਹੀਨਾ ਹੁਣ ਤੇ ਛਿਲੇ ਵਾਲੀਆਂ ਨਹੀਂ ਕਰਦੀਆਂ। ਤੇ ਤੂੰ ਕਿਹੜੀ ਗੱਲ ਆ, ਦੂਰਬੀਨ ਵਾਲਾ ਆਪਰੇਸ਼ਨ ਵਾ, ਹੁਣ ਤੇ ਨਾ ਇਹਦਾ ਕੋਈ ਜ਼ਖਮ, ਨਾ ਕੱਖ ਵੀ ਨਹੀਂ ਹੁੰਦਾ।
ਨੀ ਜ਼ਖਮ ਕਿਉਂ ਨਹੀਂ ਹੁੰਦਾ? ਹੈਂ, ਹੁਣ ਤੈਨੂੰ ਮੈਂ ਝੱਗਾ ਚੁੱਕ ਕੇ ਵਿਖਾਵਾਂ ਮੇਰੇ ਜ਼ਖਮ ਹੈਗੇ ਕਿ ਨਹੀਂ ਹੈਗੇ? ਜ਼ਖਮ ਵਿਖਾਵਾਂ? ਤੂੰ ਆਪ ਸਿਆਣੀ ਆ, ਸਿਆਣੀਆਂ ਗੱਲਾਂ ਕਰਿਆ ਕਰ, ਧੀਆਂ ਪੁੱਤਾਂ ਵਾਲੀ ਤੂੰ ਤੇ ਧੀਆਂ ਪੁੱਤਾਂ ਵਾਲੀ
ਐ ਕਰਿਆ ਕਰ, ਨਹੀਂ ਨਾ ਪੱਕਦੀ, ਉਹਨੇ ਦਿਨ ਬਣਾਈ ਸਬਜ਼ੀ, ਸਬਜ਼ੀ ਬਣਾਉਣ ਲੱਗਿਆ ਤੇ ਕੱਖ ਨਹੀਂ ਹੁੰਦਾ, ਤੇ ਨਾਲ ਬਣਾ ਲੈ ਚੌਲ।
ਨੀ ਕੜਛੀ ਵੀ ਨਹੀਂ ਵੱਜਦੀ ਐ ਕਰਕੇ, ਨੀ ਕੜਛੀ ਵੀ ਨਹੀਂ ਵੱਜਦੀ।
ਤੂੰ ਫਿਰ ਮੇਰੀ ਗੱਲ ਸੁਣ, ਨਹੀਂ ਨਾ ਕੜਛੀ ਵੱਜਦੀ, ਫਿਰ ਐਂ ਕਰ ਤੇ ਸੱਸ ਨਾ ਸੁਣ ਲੈ, ਵੀ ਆਪਦੀਆਂ ਪਕਾਊ, ਨਾਲੇ ਦਊ ਮੁੰਡੇ ਨੂੰ, ਨਾਲੇ ਦਊ ਪੋਤਰੇ ਪੋਤਰੀਆਂ ਨੂੰ, ਹੈਂ, ਨਾਲੇ ਉਹ ਸਿੱਧੇ ਰਾਹ ਤੇ। ਤੂੰ ਐਂ ਕਰ, ਪਾ ਲੀੜੇ ਬੈਗ 'ਚ ਤੇ ਲਾ ਆ ਮਹੀਨਾ ਮਾਂ ਕੋਲ, ਹੈਂ, ਨਾਲੇ ਖਾ ਪੱਕੀਆਂ ਪਕਾਈਆਂ।
ਨਾ ਨੀ ਭੈਣ, ਮੈਂ ਨਾ ਆਪਦੇ ਨਿਆਣੇ ਅੱਜ ਛੱਡਾਂ, ਨਾ ਛੱਡਾਂ ਕੱਲ। ਚੱਲ ਚੰਗਾ, ਤੇਰੀ ਰਾਇ, ਕੱਢਦੀ ਆਪਣੀ ਸੱਸ ਦਾ ਹੀ ਤਰਲਾ, ਉਹ ਹੀ ਪਕਾਊਗੀ। ਮੈਂ ਤੇ ਬੜੇ ਮਾਣ ਨਾਲ ਆਈ ਸੀ। ਕੋਈ ਨਹੀਂ, ਅੱਜ ਤੂੰ ਜਵਾਬ ਦਿੱਤਾ, ਕੱਲ ਨੂੰ ਤੂੰ ਵੀ ਸੁਣ ਲੇਂਗੀ ਮੇਰੇ ਕੋਲੋਂ।
ਵੀ ਕੱਲ ਦੀ ਸਬਜ਼ੀ ਪਈ ਆ ਵੈਸੇ ਥੋੜੀ ਜਿਹੀ, ਜੇ ਖੜਨੀ ਤੇ।
ਹਾਏ ਨੀ, ਮੈਂ ਪਈ ਨਿਆਣਿਆਂ ਨੂੰ ਖਵਾਉਣੀ ਹੈ, ਪੀੜ ਹੋ ਗਈ ਤੇ ਮੈਂ ਕਿਤੇ ਰਾਤ ਨੂੰ ਅੱਧੀ ਰਾਤ ਡਾਕਟਰਾਂ ਲੈ ਫਿਰੂੰਗੀ।
ਚੱਲ ਚੰਗਾ ਫਿਰ ਜਾ, ਪਕਾ ਤੇ ਖਾ। ਹੈਂ? ਤਾਜ਼ੀਆਂ ਭਾਲਦੀ ਐ। ਜੇ ਆਖਿਆ ਵੀ ਚੱਲ ਲੈ ਜਾ ਕੱਲ ਦੀ, ਐਡੀ ਤੇ ਆਕੜ, ਨੱਕ ਤੇ ਕਿਤੇ ਮੱਖੀ ਨਹੀਂ ਬਹਿਣ ਦਿੰਦੀ, ਕੰਮ ਕਰਨ ਦੀ ਮਾਰੀ ਤੇ ਆ ਗਈ ਰੋਟੀਆਂ ਲੈਣ। ਤੇ ਅੱਜ 15 ਦਿਨ ਹੋ ਗਏ, ਬੰਦਾ ਇਹਨੂੰ ਪੁੱਛੇ ਵੀ ਤੂੰ ਜਾ ਕੇ ਰੋਟੀ ਪਕਾ ਤੇ ਖਾ। ਉਹ ਜੀ ਨਹੀਂ ਕਰਦਾ, ਜਦੋਂ ਰਾਜੀ ਉਦੋਂ ਨਹੀਂ ਕੀਤਾ ਤੇ ਹੁਣ ਇਹਨੇ ਬਿਮਾਰ ਵਾਲੇ ਕੰਮ ਕਰਨਾ। ਚੱਲ ਮਨ, ਤੂੰ ਆਪਣੀਆਂ ਤੇ ਖਾ, ਦੋ ਫੁਲਕੇ ਖਾਣ ਲੱਗੀ ਹਾਂ। ਮੇਰਾ ਤੇ ਆਪ ਦਾ ਜੀ ਨਹੀਂ ਕਰਦਾ ਕੰਮ ਕਰਨ ਨੂੰ। ਤੇ ਮੈਂ ਇਹਨੂੰ ਕੀ ਕਵਾਂ, ਤੂੰ ਖਾ ਨਾਲੇ ਕੁੜੀ ਨੂੰ ਖਵਾ। ਸਬਜ਼ੀ ਇਹਨੂੰ ਕੌਲੀ ਭਰ ਕੇ ਦੇ।
ਦੀਦੀ, ਕਿੱਥੇ ਵੜੀ ਹੈ ਦੀਦੀ?
ਆ ਜਾ।
ਲੈ, ਇੱਥੇ ਵੜੀ ਹੈ। ਨਹੀਂ ਦੀਦੀ, ਆਹ ਕਿੱਧਰ ਆਈ ਸੀ ਭਲਾ? ਤੇ ਸੁਣ ਹੀ ਨਾ ਲੈਂਦੀ ਹੋਵੇ ਉਧਰ।
ਨਹੀਂ ਨਹੀਂ, ਚਲੇ ਗਈ ਆ। ਇਹਨੇ ਕੀ ਆਉਣਾ ਵਾ? ਤੈਨੂੰ ਪਤਾ ਵਾ ਇਹਦੀ ਤੇ ਆਦਤ ਪੁਰਾਣੀ ਆ, ਜਿੰਨਾ ਚਿਰ ਚਾਰ ਘਰ ਫਿਰ ਨਹੀਂ ਲੈਂਦੀ, ਇਹਨੂੰ ਰੋਟੀ ਨਹੀਂ ਹਜ਼ਮ ਹੁੰਦੀ।
ਨਹੀਂ, ਅਜੇ ਤਾਂ ਆਪਰੇਸ਼ਨ ਹੋਇਆ ਹੀ। ਆਹੋ। ਆਪਰੇਸ਼ਨ ਹੋਏ ਤੇ ਨਹੀਂ ਟਿਕਦੀ। ਤੇ ਪਹਿਲਾਂ ਵੀ ਇਹਦੇ ਇਹੋ ਕੰਮ ਸੀ, ਪਹਿਲਾਂ ਵੀ ਇਹਦੇ ਇਹੋ ਲੱਛਣ ਸੀ, ਹੁਣ ਕਿੱਥੇ ਬਦਲਣ ਲੱਗੇ, ਆਪਰੇਸ਼ਨ ਹੋਇਆ ਵਾ। ਕੀ ਉਹਦੇ ਦੱਸਿਆ, ਮੇਰੇ ਵੱਲ ਗਈ ਸੀ ਪਹਿਲਾਂ, ਮੈਂ ਤਾਂ ਤੇਰੇ ਬੂਹੇ ਚੋਂ ਨਿਕਲਦੀ ਵੇਖ ਲਈ।
ਆ ਤੇਰੇ ਵੱਲ ਕੀ ਲੈਣ ਗਈ?
ਨੀ ਸਬਜ਼ੀ ਲੈਣ।
ਨੀ ਤੇਰੇ ਸਾਹਮਣੇ ਐਡੀ ਮਹਿੰਗੀ ਤੇ ਸਬਜ਼ੀ ਹੋਈ ਤੇ ਦਿਨੋਂ ਦਿਨ ਤੇ ਮੀਂਹ ਪੈ ਜਾਂਦੇ।
ਨੀ ਨਾਲੇ ਤੇ ਜੀ ਨਹੀਂ ਕਰਦਾ, ਚਿੱਕੜ 'ਚ ਪੈਰ ਸੰਗਾਏ ਪਏ, ਕਿੱਦਾਂ ਧਰੀਆਂ ਜਾਂਦੀਆਂ। ਤੈਨੂੰ ਤਾਂ ਪਤਾ ਮੇਰੀ ਤੇ ਆਪ, ਮੈਂ ਤੇ ਨਨਾਣ ਦੇ ਹੱਥ ਦੀ ਹੋਈ ਆ ਵੀ ਚੱਲ ਆਪ ਕਰ ਲਿਆ ਵੀ ਸਬਜ਼ੀ ਇੰਨੀ ਸਵਾਦ।
ਨੀ ਤੂੰ ਤਾਂ ਚੱਲ ਤੇਰੀ ਤੇ ਨਨਾਣ ਬਣਾ ਦਿੰਦੀ, ਮੈਂ ਤੇ ਆਪੇ ਬਣਾਉਣੀ ਨੀ।
ਨੀ ਇਹ ਵੀ ਦੋ ਕੁ ਦਿਨ ਹੀ, ਦੋ ਕੁ ਦਿਨ ਇੱਥੇ ਤੇ ਦੋ ਕੁ ਦਿਨ ਉੱਥੇ। ਅੱਜ ਕੱਲ ਹਜੇ ਆਈ ਤੇ ਹਜੇ ਕੱਲ ਪਰਸੋਂ ਦਾ ਕੋਈ ਪਤਾ ਨਹੀਂ, ਫਿਰ ਚੁੱਕਣਾ ਝੋਲਾ ਤੇ ਨਿਕਲ ਜਾਣਾ।
ਨੀ ਉਹ ਤਾਂ ਚੱਲ ਛੱਡ, ਸਬਜ਼ੀ ਕਿੱਥੋਂ ਲੈਣੀ ਇਹ ਦੱਸ? 60 ਰੁਪਏ ਕਿਲੋ ਸਬਜ਼ੀ ਹੈ।
ਨੀ ਨਾਲੇ ਉਹ ਵੀ ਰਿੰਨ ਕੇ, ਉਹ ਮੇਰੀ ਜੀ ਮੰਗਦੀ, ਨਾਲ ਮੇਰੇ ਤੋਂ ਤੇ ਚਾਰ ਫੁਲਕੇ ਮੰਗਦੀ।
ਅੱਛਾ।
ਆਹੋ, ਸੁੱਖ ਨਾਲ ਨਨਾਣ।
ਦੇ ਤੇ ਫਿਰ ਤੂੰ?
ਨਾ, ਮੈਂ ਫੁਲਕੇ ਕਿੱਥੋਂ ਦੇਣੇ? ਮੇਰੀ ਤੇ ਆਪ ਨਨਾਣ ਨੇ।
ਮੈਂ ਤੇ ਅੱਗੇ ਉਹ ਤੇ ਆਪਣੀ ਮਸਾਂ ਪਕਾਉਂਦੀ, ਤੈਨੂੰ ਕਿੱਥੋਂ ਉਹਨੇ ਫੁਲਕੇ ਦੇ ਦਿੱਤੇ ਹੋਣੇ?
ਮੈਂ ਇੱਕ ਬਣ ਲਵਾਂ। ਨੀ ਤੈਨੂੰ ਪਤਾ ਤੇ ਹੈਗਾ ਵਾ ਮੇਰਾ ਫਿਰ, ਹੈਂ? ਹੁਣ ਤੇ ਮੈਂ ਤੇ ਆਪ ਦੋ ਦਿਨ ਸੁੱਖ ਦੇ ਸਾਹ ਲੈਣੇ ਤੇ ਹੁਣ
ਤੇ ਕੀ ਬਣਾਇਆ ਸੱਚ, ਤੂੰ ਕੀ ਬਣਾਇਆ ਦੱਸ?
ਨੀ ਆ ਘੀਆ ਬਣਾਈ ਆ। ਹਾਂ।
ਮੈਨੂੰ ਪਤਾ
ਚਾਰ ਇਹਨਾਂ ਦੀਆਂ, ਚਾਰ ਉਹਨਾਂ ਦੀਆਂ, ਚਾਰ ਤੁਹਾਡੀਆਂ ਤੋੜ ਤਾੜ ਕੇ।
ਲੈ, ਸਾਡੀ ਸਬਜ਼ੀ ਤੂੰ ਤੋੜ ਲਿਆਉਣੀ ਏ?
ਨੀ ਅੱਜ ਹੀ ਤੋੜੀ।
ਹੱਦ ਹੋਈ ਪਈ ਤੇਰੇ ਲਈ, ਉੱਤੋਂ ਤੇ ਮੀਂਹ ਆਉਂਦਾ ਏ। ਅੰਦਰ ਦੀਦੀ ਤੇਰੇ ਵਾਲੀ ਵੀ ਫਿਰ ਗੋਡੇ ਗੋਡੇ ਮੀਂਹ ਆਉਂਦੇ ਆ, ਅਸੀਂ ਅੰਦਰੇ ਗਾਲੜਾਂ ਵਾਂਗੂ ਲਮਕ ਲਮਕ ਕੇ ਦਰਖਤਾਂ ਤੇ ਤੇਰੇ ਤੋਰੀਆਂ ਲਾਹੀ ਦੀਆਂ ਈ, ਵੀ ਗੁਜ਼ਾਰਾ ਕਰੀਦਾ ਈ।
ਗੁਰਪ੍ਰੀਤ, ਮੇਰੀ ਗੱਲ ਤੇ ਸੁਣ।
ਹਾਂ।
ਤੁਹਾਡੀਆਂ ਤੇ ਮੂੰਹ ਚੋਂ ਨਿਕਲ ਗਈਆਂ ਵਾ, ਇਹਨਾਂ ਦੀਆਂ।
ਇਹ ਤੇ ਮੈਨੂੰ ਵੇਖਣ ਨੂੰ ਸਾਡੀਆਂ ਲੱਗਣ ਡਈਆਂ।
ਹਾਏ ਹਾਏ, ਦੱਸ, ਤੋਰੀਆਂ ਤੇ ਪ੍ਰੀਤ ਸਾਰੀਆਂ ਦੀਆਂ ਇੱਕੋ ਜਿਹੀਆਂ ਹੁੰਦੀਆਂ।
ਨਹੀਂ, ਏਦਾਂ ਦੀਆਂ ਸੁੰਗੜ ਕੇ ਸਾਡੀਆਂ ਹੀ ਏਦਾਂ ਦੀਆਂ ਹੁੰਦੀਆਂ ਹੁੰਦੀਆਂ। ਬਾਕੀ ਫਰਿੱਜ ਕਿਹੜੇ ਸਾਡੀਆਂ ਹੀ ਤੋਰੀਆਂ ਏਦਾਂ ਦਾ ਰੰਗ ਛੱਡਦੀਆਂ ਵਾ। ਜੇ ਗੁਆਂਢੀਆਂ ਦੇ ਲੈ ਕੇ ਨਾ, ਉਹ ਤੇ ਓਦਾਂ ਹੀ ਕੱਚੀਆਂ ਕੱਚੀਆਂ ਹੀ ਤੁਰੀਆਂ ਫਿਰਦੀਆਂ ਵਾ।
ਨੀ ਏਦਾਂ ਹੀ ਆ, ਆਪਣੀ ਏਦਾਂ ਘੁਮਿਆਰੀ ਆਪਣੇ ਭਾਂਡਾ ਸਲਾਉਂਦੀ ਹੁੰਦੀ ਆ, ਕਿਸੇ ਦੀ ਚੀਜ਼ ਕਾਹਨੂੰ ਚੰਗੀ ਲੱਗਦੀ।
ਨੀ ਆ ਨੀ ਮੇਰੀ ਇੰਨੀ ਚੰਗੀ ਗਵਾਂਢਣ, ਕਿਤੇ ਇਹੋ ਜਿਹੀ ਕਿਤੇ ਗਵਾਂਢਣ ਨਾ ਕਿਸੇ ਨੂੰ ਨਾ ਲੱਭੇ। ਵਿੱਚ ਪਾ ਦੇ ਥੋੜੀ ਜਿਹੀ ਸਬਜ਼ੀ, ਇੰਨੀ ਕੁ ਪਾ ਦੇ ਭਾਵੇਂ।
ਨੀ ਤੈਨੂੰ ਪਤਾ ਵੀ ਮੈਂ ਤੇ ਆਪ ਮੰਗ ਮੰਗ ਕੇ ਧਰੀਆਂ ਪ੍ਰੀਤ, ਉੱਥੇ ਮੇਰੀ ਨਨਾਣ ਮੇਰੀ ਗੁੱਤ ਪੁੱਟੂਗੀ।
ਨੀ ਕਿਤੇ ਨੀ ਪੁੱਟਦੀ, ਉਹਨੂੰ ਪਤਾ ਲੱਗਾ ਦੇਂਦੀ, ਇਹਦੇ ਵਿੱਚ ਵੜ ਕੇ ਮੈਂ ਲੈ ਜਾਣੀ ਸਬਜ਼ੀ, ਵੇਖੀਂ। ਤੂੰ ਦੇਣ ਵਾਲੀ ਬਣ ਬਸ, ਤੇਰੇ ਵਰਗੀ ਗਵਾਂਢਣ ਨਾ ਮੈਂ ਸਾਰੇ ਬੰਨੇ ਸੁਣਾਉਣੀ ਆ ਵੀ ਏਦਾਂ ਦੀ ਗਵਾਂਢਣ ਹਰ ਕਿਸੇ ਨੂੰ।
ਆਹੋ, ਉਹ ਵੀ ਜਿਹੜੀ ਆਈ, ਉਹ ਵੀ ਮੇਰੀ ਏਦਾਂ ਤਾਂ ਹੀ ਸਿਫਤਾਂ ਕਰਦੀ, ਹੁਣ ਵੇਖੀਂ ਮੇਰੀ ਬਤੋਈ ਹੁੰਦੀ ਘਰ ਘਰ।
ਐਡੀ ਸੋਹਣੀ ਸਬਜ਼ੀ ਬਣਾਉਂਦੀ ਤੂੰ, ਨੀ ਵੇਖ ਤੇ ਕਿੱਦਾਂ ਤਰੀ ਤਰੀ ਉੱਤੇ ਉੱਤੇ ਤੁਰੀ ਫਿਰਦੀ।
ਨਾਲੇ ਕੌਲੀ ਫੜ ਦਿੱਤੀ, ਆਹ ਕੌਲਾ ਏਡਾ ਵੱਡਾ, ਨਾਲੇ ਤੈਨੂੰ ਪਤਾ
ਨੀ ਗੁਜ਼ਾਰਾ ਤੇ ਹੋ ਜਾਊਗਾ ਨਾ ਸਾਡਾ।
ਆਹ ਤੇਰੇ ਘਰੋਂ ਹੀ ਆਈ ਲੱਗਦੀ।
ਹਾਂ, ਹਾਂ, ਇਹ ਮੇਰੀ ਕੌਲੀ, ਹਾਂ।
ਆਹੋ, ਇਹ ਚ ਪਾ ਦੇਣੀ ਆ ਇਹ। ਤੂੰ ਬਾਅਦ ਚੁੰਚਾ।
ਤੂੰ ਹੀ ਲਿਆਂਦੀ ਹੋਣੀ ਸਬਜ਼ੀ ਉਧਰੋਂ ਕਿਤੇ।
ਨੀ ਸਬਜ਼ੀ ਨਹੀਂ ਲਿਆਂਦੀ, ਇਹਦੇ ਚ ਮੈਨੂੰ
ਮੈਂ ਆਪ ਲਿਆ ਕੇ ਚੀਜ਼ ਤੇ ਚੇਤਾ ਭੁਲਾ ਲੈਂਦੀ। ਭਾਂਡਾ ਕਿੱਦਾਂ ਆ ਗਿਆ, ਨੂੰ ਪੈਰ ਤਾਂ ਲੱਗੇ ਨਹੀਂ ਵੀ ਤੁਰ ਕੇ ਆ ਗਿਆ। ਕੋਈ ਚੀਜ਼ ਹੀ ਆਈ ਹੋਊ। ਲੈ ਦੱਸ, ਮੈਂ ਲੂਣ ਮਿਰਚ ਵੇਖਣਾ ਹੈਗਾ।
ਹਾਏ ਹਾਏ ਪ੍ਰੀਤ, ਤੈਨੂੰ ਪਤਾ ਤੇ ਹੈਗਾ, ਸੁੱਖ ਨਾਲ ਚਾਰ ਜੀ ਅਸੀਂ ਖਾਣ ਵਾਲੇ ਆਂ।
ਸਬਜ਼ੀ ਵੇਖ ਦਿੱਤੀ ਲੈ, ਇਹ ਤਾਂ ਮੈਂ ਲੂਣ ਮਿਰਚ ਚੈੱਕ ਕਰਨਾ।
ਮੈਂ ਤੈਨੂੰ ਪਤਾ, ਨਾਲੇ ਮੈਂ ਰਾਤ ਨੂੰ ਮਾਸਟਰ ਕੋਲ ਕੁੱਤ ਪਟਾਉਣੀ ਆ, ਜਦੋਂ ਉਹਨੇ ਸਬਜ਼ੀ ਨਾਲ ਪੈਗ ਦੇ ਨਾਲ ਹੀ ਅੱਧੀ ਕੌਲੀ ਸਬਜ਼ੀ ਦੀ ਖਾ ਜਾਂਦਾ।
ਚੱਲ ਕੋਈ ਤੇ ਤੇਰੀ ਹੋਣੀ ਤੇ ਤੇਰੇ ਘਰ ਵਾਲੇ ਦਾ ਕਸੂਰ ਤੇ ਇਹ ਚ ਵੀ ਮੇਰਾ ਕਸੂਰ, ਪੈਗ ਦੇ ਨਾਲ ਖਾ ਜਾਂਦਾ।
ਤਾਂ ਤਾਂ ਮੈਂ ਸਬਜ਼ੀ ਖੁੱਲ੍ਹੀ ਬਣਾਈ, ਕਿਸੇ ਨੂੰ ਦੇਣ ਜੋਗੀ ਨਹੀਂ।
ਚੱਲ ਫਿਰ ਇੰਜ ਕਰ, ਉਹ ਪਰੇ ਕੀ ਕੜ੍ਹੀ ਜਿਹੀ ਪਈ ਏ।
ਨਹੀਂ, ਉਹ ਲੈ ਜਾ ਲੈਂਦੇ, ਉਹ ਕੱਲ ਦੀ ਵੈਸੇ।
ਹਾਏ ਹਾਏ, ਨੀ ਮੈਂ ਕੱਲ ਦੀ ਕਿਉਂ ਖਾਵਾਂ ਦੱਸ, ਮੈਂ ਤੇ ਤਾਜ਼ੀ ਸਬਜ਼ੀ ਖਾਵਾਂ।
ਨਹੀਂ ਨਹੀਂ, ਬਸ ਕੱਲ ਦੀ ਵੀ ਨਹੀਂ, ਫਰਿੱਜ ਚੋਂ ਕੱਢੀ ਹੁਣੇ ਹੀ। ਕੁਛ ਅੱਜ ਬਣਾਈ ਸੀ ਵਿੱਚ ਪਾ ਲਈ ਤੇ ਕੁਛ ਕੱਲ ਦੀ ਆ ਵਿੱਚ।
ਚੱਲ ਕੋਈ ਨਹੀਂ ਫਿਰ।
ਕੱਲ੍ਹ ਦੀ ਤੇ ਹੈਗੀ ਆ, ਤੇ ਫਿਰ ਤੂੰ ਸਾਰੀ ਦੇ ਦੇ ਮੈਨੂੰ, ਮੇਰਾ ਗੁਜ਼ਾਰਾ ਵੀ ਹੋ ਜਾਊਗਾ।
ਨੀ ਮਰ ਜਾਣੀ ਏ, ਮੈਂ ਤੇ ਆਪਣੇ ਗੁੱਡੂ ਨੂੰ ਦੇਣੀ ਆ, ਭਈਏ ਸਾਡੇ ਨੂੰ, ਕਾਮੇ ਨੂੰ ਦੇ ਦੇਈਦੀ ਆ।
ਕਾਮੇ ਨੂੰ ਆ ਦੇਣੀ ਹੈ, ਕੰਮ ਕਰਾ ਕਰਾ ਕੇ ਵਿਚਾਰੀ ਨੂੰ ਤੇ ਬਹੀਆਂ ਸਬਜ਼ੀਆਂ ਖਵਾਉਂਦੇ ਜੋ, ਕਿਤੇ ਸ਼ਰਮ
ਨੀ ਵਿੱਚੋਂ ਭੋਰਾ ਆਪ ਵੀ ਖਾ ਲਈਦੀ ਆ ਰਾਤ ਨੂੰ, ਨਾਲੇ ਮਾਸਟਰ ਨੂੰ ਪਤਾ ਉਹ ਫੇਰ ਵੇਖ ਖੜੀ ਆ।
ਚੱਲ ਬਣਾ ਲਈ, ਬਥੇਰੇ ਹੱਥ ਪੈਰ ਚੱਲਦੇ ਤੇਰੇ, ਖਾਣੀ ਦਵਾਈਆਂ ਤੂੰ ਮਹਿੰਗੀਆਂ ਮਹਿੰਗੀਆਂ।
ਪ੍ਰੀਤ।
ਚੱਲ ਫਿਰ ਮੈਂ ਜਾਂਦੀ ਹਾਂ, ਤੇ ਬਥੇਰੇ ਹੱਥ ਪੈਰ ਚੱਲਦੇ ਤੇਰੇ। ਚੱਲ ਚੰਗਾ ਫਿਰ, ਚੰਗਾ ਆਉਂਗੀ ਫਿਰ ਸ਼ਾਮਾਂ ਨੂੰ ਸਵੇਰੇ।
ਆਹੋ, ਲੈਣ ਆਉਣੀ ਤੂੰ ਚੁੱਕ ਕੇ ਮਾਰੂ। ਮੈਂ ਤੇ ਸ਼ਾਮਾਂ ਦੇ ਵੇਲੇ ਐਂ ਕਰਿਆ ਕਰਨਾ ਵੀ ਮੈਂ ਇਹਨੂੰ ਕਹਿਆ ਕਰਨਾ ਮਾਸਟਰ ਨੂੰ, ਟਾਈਮ ਨਾਲ ਕੰਮ ਨਿਬੇੜ ਕੇ ਤੇ ਘਰੇ ਆ, ਕੁੰਡਾ ਲਾ ਕੇ ਤੇ ਆਰਾਮ ਨਾਲ ਸੌਂਇਆ ਕਰੀਏ। ਅਤੇ ਗੁਆਂਢਣਾਂ ਨੇ ਖਾ ਲਿਆ ਇਹਨਾਂ ਤੇ ਫੜ ਲਿਆ ਪਖੰਡ। ਐ ਦੱਸ ਮੇਰੇ ਕੋਲ ਕੰਮ ਹੁੰਦਾ ਇੰਨਾ ਇੰਨਾ ਹੁਣ? ਨਾਲੇ ਤਾਂ ਮੇਰੀ ਨਨਾਣ ਆਖੂ ਇੱਥੇ ਸਬਜ਼ੀ, ਤੇ ਨਾਲੇ ਉਹ ਰਾਤ ਨੂੰ ਪੀ ਕੇ ਤੇ ਮੇਰੇ ਨਾਲ ਲੜੂਗਾ। ਦੇ ਮੈਨੂੰ ਕਿੱਥੇ ਹੀ ਸਬਜ਼ੀ, ਉਹਨੇ ਤਾਂ ਆਖਣਾ ਖਾਣੀ ਵੀ ਕਲੀ ਹੈ। ਮੈਨੂੰ ਕੀ ਪਤਾ, ਮੈਂ ਕਿਹਾ ਚੱਲ ਮਾਸਾ ਲੈ ਜੂਗੀ। ਕੁਛ ਨਹੀਂ ਹਾਲ, ਇਹਦੇ ਨਾਲੋਂ ਤੇ ਉਹ ਚੰਗੀ ਹੈ, ਨਾਲੇ ਉਹ ਕਿਤੇ ਕੰਮ ਵੇਲੇ ਲੋੜ ਆ ਜਾਂਦੀ, ਇਹ ਤੇ ਕਿਤੇ ਕਦੀ ਆ ਕਿਤੇ ਗਾਂਹ ਹੋਣ ਨਹੀਂ ਦਿੰਦੀ, ਪਹਿਲਾਂ ਬੂਹਾ ਬੰਦ ਕਰ। ਦੱਸ ਜੇ ਇਹਨੂੰ ਸਾਰਾ ਚੁਕਾਉਣੀ ਸੀ ਤੇ ਇੰਨੇ ਕਰਦੀ ਸੀ, ਨਾਲੇ ਤੇ ਉਹਨੇ ਆਪਰੇਸ਼ਨ ਕਰਾਇਆ ਸੀ, ਉਹਨੂੰ ਵੀ ਭੋਰਾ ਸਬਜ਼ੀ ਦੇ ਦਿੰਦੀ, ਮੇਰੀ ਵੀ ਕਮਲੀ ਮੱਤ ਪਈ ਹੈ। ਉਹ ਤੇ ਚੱਲ ਕਿਸੇ ਵੇਲੇ ਔਖੀ ਵੇਲੇ ਫਿਰ ਵੀ ਕੰਮ ਆ ਜਾਂਦੀ ਆ, ਤੇ ਨਾਲੇ ਉਹ ਵਿਚਾਰੀ ਨੂੰ ਦੁੱਖ ਤਕਲੀਫ ਆ, ਹੈਂ। ਆਹ ਤੇ ਐਵੇਂ ਚੁੱਕ ਤੁਰੀ ਸਾਰਾ ਭਾਂਡਾ। ਚੱਲ ਐਂ ਕਰਦੀ, ਕੌਲੀ 'ਚ ਪਾ ਕੇ ਨਾ ਉਹਨੂੰ ਥੋੜੀ ਜਿਹੀ ਫੜਾ ਆਉਂਗੀ ਮੈਂ ਘੜੀ ਕੁ, ਲੈ ਖਾ ਲੈ, ਐਵੇਂ ਗੁੱਸਾ ਲੈ ਕੇ ਨੱਕ ਤੇ ਗਈ। ਚੱਲ ਮਣਾ, ਤੂੰ ਵੀ ਕਰ ਕੰਮ, ਬਾਅਦ ਚ ਆ ਜਾਊ ਮਾਸਟਰ ਇੱਥੇ, ਗੱਲਾਂ ਦੀਆਂ ਗਾਲੜੀਆਂ ਤੇ ਹੱਡੀ ਫੜਾਊਗੀ ਮੇਰੀ।